ऑर्गेनिक वस्तुओं की बढ़ती हुई मांग को देखते हुए संगरूर के डिप्टी कमिश्नर जतिंदर जोरवाल ने धूरी में पहल मंडी का उद्घाटन किया। स्वयं सहायता समूह एवं किसानों के जीवन स्तर को ऊंचा उठाने के लिए प्रशासन प्रतिबद्ध रहेगा, यह कहना था जतिंदर जोरवाल का। नगर कौंसिल धूरी के दफ्तर के सामने खाली जगह पर हर शनिवार को ये मंडी लगेगी। लोगों को जैविक और शुद्ध उत्पाद उपलब्ध कराने के लिए पहल परियोजना के तहत जिला प्रशासन संगरूर द्वारा शुरू की गई पहल मंडी के प्रति लोगों की जबरदस्त प्रतिक्रिया को देखते हुए डिप्टी कमिश्नर जतिंदर जोरवाल ने आज धूरी में पहल मंडी का उद्घाटन किया।
ਜੀ ਸਾਹਿਬ, ਅੱਜ ਮੰਡੀ ਦਾ ਉਦਘਾਟਨ ਕੀਤਾ, ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਅਸੀਂ ਅੱਜ ਧੂਰੀ ਦੇ ਵਿੱਚ ਕਮੇਟੀ ਏਰੀਆ ਦੇ ਵਿੱਚ ਖੜੇ ਹੈਗੇ, ਜਿੱਥੇ ਪਹਿਲ ਮੰਡੀ ਦਾ ਅਸੀਂ ਸ਼ੁਰੂਆਤ ਕੀਤੀ ਹੈ। ਇਹ ਜਿਹੜੀ ਪਹਿਲ ਦੀ ਸ਼ੁਰੂਆਤ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਨੇ ਇੱਕ ਇਨੀਸ਼ੀਏਟਿਵ ਲਿੱਤਾ ਸੀਗਾ। ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇਹਦਾ ਉਦਘਾਟਨ ਜਿਹੜਾ ਹੈਗਾ ਪਿਛਲੇ ਸਾਲ 2022 ਦੇ ਵਿੱਚ ਕੀਤਾ ਗਿਆ ਸੀ। ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਕਾਫੀ ਸਾਰੇ ਸੈਲਫ ਹੈਲਪ ਗਰੁੱਪ, ਇਸ ਵੇਲੇ 900 ਤੋਂ ਵੱਧ ਜਿਹੜੇ ਸਟਾਰਟਅਪਸ ਹੈਗੇ, ਅਸੀਂ ਸੈਲਫ ਹੈਲਪ ਗਰੁੱਪਸ ਹੈਗੇ, ਉਹ ਅਸੀਂ ਜ਼ਿਲ੍ਹਾ ਸੰਗਰੂਰ ਦੇ ਸ਼ੁਰੂ ਕੀਤੇ ਹੈਗੇ। ਉਹਨਾਂ ਦੀ ਜਿਹੜੀ ਮਾਰਕੀਟ ਲਿੰਕੇਜ ਹੈ ਤੇ ਵਿੱਚ ਵਿਚਾਲੇ ਜਿਹੜੇ ਮਿਡਲਮੈਨ ਹੈ, ਉਹਨਾਂ ਨੂੰ ਖਤਮ ਕਰਨ ਵਾਸਤੇ ਅਸੀਂ ਪਹਿਲ ਮੰਡੀ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਅਸੀਂ ਅੱਜ ਧੂਰੀ ਦੇ ਵਿੱਚ ਪਹਿਲ ਮੰਡੀ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਵਿੱਚ ਵੱਖ-ਵੱਖ ਗਰੁੱਪਾਂ ਦੇ ਮੈਂਬਰਸ ਜਿਹੜੇ ਨੇ, ਉਹ ਅੱਜ ਇੱਥੇ ਆ ਕੇ ਆਪਣੇ ਪ੍ਰੋਡਕਟ ਸ਼ੋਕੇਸ ਕਰ ਰਹੇ ਹੈ, ਦਿਖਾ ਰਹੇ ਹੈ ਤੇ ਲੋਕਾਂ ਦੀ ਨੂੰ ਅਸੀਂ ਸਹੂਲਤ ਦੇ ਰਹੇ ਹਾਂ ਕਿ ਜਿਹੜੇ ਆਪਣੇ ਪੈਸਟੀਸਾਈਡ ਫ੍ਰੀ, ਕੈਮੀਕਲ ਫ੍ਰੀ ਤੇ ਆਰਗੈਨਿਕ ਪ੍ਰੋਡਕਟ ਜਿਹੜੇ ਹੁੰਦੇ ਆ, ਉਹ ਇੱਥੇ ਆ ਕੇ ਲੋਕਾਂ ਨੂੰ ਦੇਣ ਤੇ ਲੋਕਾਂ ਨੂੰ ਕਾਫੀ ਮੈਨੂੰ ਲੱਗਦਾ ਹੈ ਇਹਦੇ ਨਾਲ ਸਹੂਲਤ ਮਿਲੂਗੀ।
ਸਰ, ਕਿੰਨਾ ਕੁ ਫਾਇਦਾ ਹੁੰਦਾ ਮਤਲਬ ਕਿ ਅੱਜ ਜੋ ਕਿਸਾਨਾਂ ਨੇ ਅੱਜ ਆਰਗੈਨਿਕ ਪ੍ਰੋਜੈਕਟ ਲਾਏ ਨੇ?
ਜੀ ਦੇਖੋ ਜੀ, ਇਸ ਤਰ੍ਹਾਂ ਹੈ ਕਿ ਜੇਕਰ ਕੋਈ ਸਟਾਰਟਿੰਗ ਹੀ ਕਰਦਾ ਹੈ, ਜਿਵੇਂ ਪਹਿਲ ਦੇ ਵਿੱਚ ਅਸੀਂ ਜਿਹੜੀ ਹੈਗੀ ਇਹਨਾਂ ਦੀ ਗਰੁੱਪਸ ਦੀ ਟ੍ਰੇਨਿੰਗ ਵੀ ਕਰਾਉਂਦੇ ਹਾਂ, ਵਾਇਬਿਲਿਟੀ ਵੀ ਚੈੱਕ ਕਰਦੇ ਹਾਂ, ਇਹਨਾਂ ਦੀ ਹੈਂਡ ਹੈਲਡ ਕਰਦੇ ਹਾਂ ਤੇ ਇਹਨਾਂ ਦਾ ਫੋਲੋ ਅਪ ਵੀ ਕਰਦੇ ਹਾਂ। ਨਾਲ ਹੀ ਜਿਹੜੇ ਅੜਿੱਕੇ ਰਸਤੇ 'ਚ ਆਉਂਦੇ ਨੇ, ਉਹਨਾਂ ਨੂੰ ਅਸੀਂ ਕਲੀਅਰ ਕਰਦੇ ਹਾਂ। ਤੇ ਉਹਦੇ ਵਿੱਚ ਜੇ ਸਟਾਰਟਿੰਗ ਦੀ ਗੱਲ ਕਰੀਏ ਤੇ ਇੱਕ ਗਰੁੱਪ ਦੇ ਵਿੱਚ ਪਰ ਪਰਸਨ ਜਿਹੜਾ ਹੈਗਾ ਸ਼ੁਰੂਆਤੀ ਦੌਰ ਤੇ ਹੀ ਜਿਹੜਾ ਹੈ 10 ਤੋਂ 12 ਹਜ਼ਾਰ ਦੀ ਇਨਕਮ ਹੁੰਦੀ ਹੈ। ਤੇ ਅਸੀਂ ਦੇਖਿਆ ਹੈਗਾ ਪਿਛਲੇ ਪੌਣੇ ਦੋ, ਡੇਢ ਪੌਣੇ ਦੋ ਸਾਲ ਇਸ ਪ੍ਰੋਜੈਕਟ ਨੂੰ ਚੱਲਦੇ ਹੋਏ ਹੋ ਗਏ ਕਿ ਜਿਹੜੇ 10-10 ਹਜ਼ਾਰ ਤੋਂ ਸ਼ੁਰੂ ਕੀਤੇ ਸੀਗੇ, ਅੱਜ ਉਹ ਕੁਝ ਕੁਝ ਪ੍ਰੋਜੈਕਟ ਜਿਹੜੇ ਹੈਗੇ 20,000, 30,000, 50,000 ਰੁਪਏ ਤੱਕ ਵੀ ਪਹੁੰਚ ਚੁੱਕੇ ਹੈਗੇ। ਤੇ ਜਿਹੜਾ ਹੈਗਾ ਜਿੰਨਾ ਆਪਾਂ ਇਹਦੇ ਵਿੱਚ ਮਿਹਨਤ ਨਾਲ ਕੰਮ ਕਰਾਂਗੇ, ਮਾਰਕੀਟ ਲਿੰਕੇਜ ਕਰਾਂਗੇ ਤੇ ਇਨੋਵੇਟਿਵ ਪ੍ਰੋਡਕਟਸ ਇੱਥੇ ਲਾਣਗੇ, because ਜਿਹੜਾ ਹਰ ਇੱਕ ਹਾਊਸ ਹੋਲਡ ਦੇ ਵਿੱਚ, ਹਰ ਇੱਕ ਘਰ ਦੇ ਵਿੱਚ ਜਿਹੜਾ ਹੈਗਾ ਟੈਲੈਂਟ ਹੈ, ਉਸ ਟੈਲੈਂਟ ਨੂੰ ਅਸੀਂ ਰਿਪਿਨ ਕੀਤਾ ਹੈਗਾ। ਟ੍ਰੈਡੀਸ਼ਨਲ ਜਿਹੜੀ ਆਪਣੀ ਚੀਜ਼ਾਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਅਸੀਂ ਮਾਰਕੀਟ ਦੇ ਵਿੱਚ ਪਹੁੰਚਾ ਰਹੇ ਹੈਗੇ ਤੇ ਡਾਇਰੈਕਟ ਜਿਹੜਾ ਹੈਗਾ ਮਿਡਲਮੈਨ, ਜਿਹੜਾ ਠੇਕੇਦਾਰੀ ਸਿਸਟਮ ਹੈਗਾ, ਮਿਡਲਮੈਨ ਹੈਗਾ, ਉਹਨੂੰ ਅਸੀਂ ਦੂਰ ਕਰਕੇ ਇਹਨਾਂ ਦੇ ਨਾਲ ਮਾਰਕੀਟ ਲਿੰਕੇਜ ਕੀਤੀ।
ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਪ੍ਰੋਜੈਕਟ?
ਲੋਕਾਂ ਨੂੰ ਇਹੀ ਅਪੀਲ ਕਰਾਂਗੇ ਜੀ ਪਹਿਲ ਮੰਡੀ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਹੈਗੇ ਆਪਣੇ ਘਰਾਂ ਦੇ ਜਿਹੜੇ ਸਾਮਾਨ ਨੇ, ਡੇਲੀ ਵਰਤੋਂ ਦੇ ਸਾਮਾਨ ਨੇ, ਉਹ ਪਲੀਜ਼ ਇੱਥੇ ਆ ਕੇ ਜਿਹੜਾ ਹੈਗਾ ਟਰਾਈ ਕਰਨ। ਔਰ ਮੈਨੂੰ ਪੂਰੀ ਆਸ ਹੈ ਕਿ ਜਦੋਂ fresh quality product, organic product ਉਹਨਾਂ ਨੂੰ ਮਿਲਣਗੇ, ਉਹਨਾਂ ਦਾ ਸਵਾਸਥ ਤੇ ਉਹਨਾਂ ਨੂੰ ਸਿਹਤ ਦੇ ਵਿੱਚ ਵੀ ਇਹਦਾ ਲਾਭ ਮਿਲੂਗਾ।
ਬਹੁਤ ਚਿਰ ਤੋਂ ਇਸ ਲਹਿਰ ਦੇ ਮਗਰ ਪਏ ਹੋਏ ਸੀ ਕਿ ਆਰਗੈਨਿਕ ਲੋਕਾਂ ਨੂੰ ਪ੍ਰੋਡਕਟ ਮਿਲਣ। ਹੁਣ ਇਹ ਦੋ ਧਾਰਾ ਫਾਇਦਾ ਹੈ, ਕਿਸਾਨਾਂ ਦਾ ਮਾਲ ਸਿੱਧਾ ਵਿਕ ਰਿਹਾ ਹੈ ਤੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਆਰਗੈਨਿਕ ਮਿਲ ਰਿਹਾ ਹੈ। ਸੰਗਰੂਰ ਅਸੀਂ ਅਕਤੂਬਰ 2022 ਤੋਂ ਚਲਾ ਰਹੇ ਹਾਂ, 1.5 ਸਾਲ ਹੋ ਗਿਆ। ਇੱਥੇ ਅੱਜ ਦੁਬਾਰਾ ਸ਼ੁਰੂ ਕੀਤੀ ਹੈ ਤਾਂ ਕਿ ਲੋਕ ਜ਼ਹਿਰ ਖਾ ਖਾ ਕੇ ਹੀ ਸਾਰੀਆਂ ਬਿਮਾਰੀਆਂ ਦਾ ਕਾਰਨ ਬਣਦਾ ਜ਼ਹਿਰ, ਕੈਂਸਰ ਹੈ, ਗੁਰਦੇ ਫੇਲ ਨੇ, ਹਾਰਟ ਅਟੈਕ ਨੇ। ਕਿਹੜੇ ਪਾਸੇ ਅਸੀਂ ਦੇਖੀਏ ਕਿ ਮਲਟੀ ਸਪੈਸ਼ਲਟੀ ਹਸਪਤਾਲ ਖੋਲ੍ਹ ਕੇ ਕੋਈ ਹੱਲ ਨਹੀਂ, ਕੈਂਸਰ ਹਸਪਤਾਲ ਖੋਲ੍ਹ ਕੇ ਕੋਈ ਹੱਲ ਨਹੀਂ। ਸੰਗਰੂਰ ਹਸਪਤਾਲ ਦੇ ਸਾਹਮਣੇ ਘੱਟੋ ਘੱਟ ਇੱਕ ਸਾਲ ਦੇ ਵਿੱਚ 15 ਮਲਟੀ ਸਪੈਸ਼ਲਟੀ ਹਸਪਤਾਲ ਖੁੱਲ੍ਹ ਗਏ ਨੇ, ਉਹਦਾ ਕੋਈ ਹੱਲ ਨਹੀਂ। ਲੋਕਾਂ ਨੂੰ ਕੈਂਸਰ ਤੋਂ ਬਚਾਇਆ ਜਾਵੇ, ਲੋਕਾਂ ਨੂੰ ਹਾਰਟ ਫੇਲ ਤੋਂ, ਕਿਡਨੀ ਫੇਲ ਤੋਂ ਬਚਾਇਆ ਜਾਵੇ, ਉਹਦਾ ਇੱਕੋ ਇੱਕ ਹੱਲ ਹੈ ਕਿ ਆਰਗੈਨਿਕ ਪ੍ਰੋਡਕਟਸ ਹੈ ਜਿਹੜੇ ਉਹ ਪੈਦਾ ਕਰ ਰਹੇ ਨੇ ਕਿਸਾਨ ਤੇ ਉਹ ਖਰੀਦਣ ਲੋਕ ਤੇ ਸਿਹਤਮੰਦ ਰਹਿਣ, ਐਨਰਜੀ ਆਵੇ ਉਹਨਾਂ ਨੂੰ, ਉਹ ਬਿਮਾਰੀਆਂ ਤੋਂ ਬਚਣ।
ਪੰਜਾਬ ਸਰਕਾਰੋਂ ਵੀ ਇਹ ਉਪਰਾਲੇ ਕੀਤੇ ਜਾ ਰਹੇ ਨੇ, ਉਸ ਬਾਰੇ ਕੀ ਕਹਿਣਾ ਹੈ?
ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਜੀ, ਖਾਸ ਕਰਕੇ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦਾ ਤਾਂ ਪਹਿਲ ਦੇ ਨਾਂ ਤੇ ਸ਼ੁਰੂ ਕੀਤਾ ਗਿਆ। ਅੱਜ ਇਹ ਪਹਿਲ ਮੁੱਖ ਮੰਤਰੀ ਸਾਹਿਬ ਨੇ ਪੂਰੇ ਪੰਜਾਬ 'ਚ ਇਸ ਨੂੰ ਮਾਨਤਾ ਦੇ ਦਿੱਤੀ ਪਹਿਲ ਨੂੰ। ਕਿੰਨੀਆਂ ਬੀਬੀਆਂ ਸੈਲਫ ਹੈਲਪ ਗਰੁੱਪ 'ਚ ਸਮਾਨ ਪ੍ਰੋਸੈਸ ਕਰਕੇ ਲੈ ਕੇ ਆਉਂਦੀਆਂ ਨੇ, ਕਿੰਨੇ ਸਾਡੇ ਕਿਸਾਨ ਲੈ ਕੇ ਆਉਂਦੇ ਨੇ। ਪੰਜਾਬ ਸਰਕਾਰ ਦੇ ਹੁਕਮਾਂ ਤੇ ਹੀ ਜ਼ਿਲ੍ਹਾ ਪ੍ਰਸ਼ਾਸਨ ਬਹੁਤ ਵਧੀਆ ਰੋਲ ਨਿਭਾ ਰਿਹਾ ਸੰਗਰੂਰ ਜ਼ਿਲ੍ਹੇ 'ਚ ਤਾਂ।